ਸਵੇਰੇ ਮੇਰੇ ਘੁੜੇ ਉਤ ਮੈਨੂੰ ਪਤਾ ਨਹੀਂ ਲੱਗਿਆ ਮੈਂ ਪਿੱਛੇ ਆਂਡੀ ਸੀ ਮੈਂ ਬਸ ਵੀਰ ਨਹੀਂ ਦੇਖਿਓ ਮਗਰੋਂ ਆਂਡੀ ਸੀ ਉਦੋਂ ਬਸਦੇ ਕਹਿੰਦੇ ਤੁਰੇ ਮਰੇ ਮਰੇ ਤੁਰੇ ਤੇ ਬਸ ਗਈ ਐ ਉਹਦੇ ਥੱਲੇ ਸਾਰੇ ਵੱਡੇ ਬੁੱਢੀ ਪਈ ਮਰੀ ਪਈ ਸੀ ਥੱਲੇ ਐ ਮੈਂ ਬਾਸ ਸਤੋਂ ਲੰਗੀ ਬਾਸ ਉੱਪਰ ਦੀ ਨੰਗੀ ਐ ਜੀ ਇਹ ਟੜਕੇ ਦੀ ਗੱਲ ਹੈ ਕੋਈ 5:30 ਦੇ ਇਨਸੀਡੈਂਟ ਦੇ ਪਰ ਕਿ 108 ਵਾਲੇ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਜੀ ਉੱਥੇ ਲੜਕੀ ਡਾਕਟਰਾਂ ਦੇ ਸਭੀ ਬਰੋਡ ਡੈੱਡ ਤੇ ਉਹਦੇ ਸਬੰਧੀ ਜਿਹੜਾ ਐਫਆਰ ਲੋਸ ਕਰ ਦਿੱਤੀ ਹੈ ਜੀ ਤੇ ਬਾਕੀ ਦੀ ਤਫਤੀਸ਼ ਜਾਰੀ ਹੈ ਬਾਕੀ ਸਾਰੀ ਤਫਤੀਸ਼ ਕਰਕੇ ਦੇਖਾਂਗੇ ਕਿ ਕਿਸੇ ਵੀ ਕਨੋ ਦਾ ਐਕਸੀਡੈਂਟ ਹੋਇਆ ਵਾ ਤੇ ਚੈੱਕ ਕਰਾਂਗੇ ਸਾਰੇ ਕੈਮਰਾ ਸੰਗਾਲੇ ਜਾ ਰਹੇ ਹਾਂ ਹਾਂਜੀ ਹਾਂਜੀ ਸੂਚੀ ਸ਼ੁਰੂ ਕਰਾਂਗੇ ਸਾਰੀ ਅੱਜ ਪੂਰੀ ਬਾਕੀ ਕਾਰਵਾਈ ਕਰਕੇ ਤੇ ਐਫਆਰ ਲੋਸ ਕਰ ਦਿੱਤੀ ਪਹਿਲਾਂ ਤੇ ਸਾਰੇ ਜਿਹੜੇ ਆਪਣੇ ਵੀਵਰਸ ਐ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਮੈਂ ਸੰਦੀਪ ਸਿੰਘ ਕਈ ਭਾਰਤੀ ਜਨਤਾ ਪਾਰਟੀ ਵਾਰਡ 29 ਦਾ ਇਨਚਾਰਜ ਹਾਂ ਔਰ ਇਹ ਮੇਰੀ ਵਾਰਡ ਦੇ ਵਿੱਚ ਹੀ ਪੈਂਦਾ ਵਾ ਜਿਹੜਾ ਵਾਕਿਆ ਹੋਇਆ ਵਾ ਸਵੇਰੇ तकरीबन तकरीबन ਕੋਈ 4.5 ਪੌਣੇ 5 ਦਾ ਸਮਾਂ ਸੀ ਇਹ ਆਪਣੇ ਗੁਜਰਾਤੀ ਬਸਤੀ ਏਕਤਾ ਨਗਰ ਦੇ ਵਿੱਚੋਂ ਇੱਕ तकरीबन 13-14 ਸਾਲ ਦੀ ਕੁੜੀ ਆਪਣੀ ਮਾਂ ਦੇ ਨਾਲ ਜਿਹੜਾ ਵਾ ਉਹ ਲੋਹਾ ਲਿਆ ਚੁਗਣ ਉਹ ਇੱਥੇ ਆਈ ਹੈ ਤੇ ਸਵੇਰ ਦੇ ਵਾਕਿਆ ਦੇ ਅਨੁਸਾਰ ਜਿਹੜਾ ਵਾ तकरीबन 4.5 ਪੌਣੇ 5 ਵਜੇ ਜਿਹੜਾ ਵਾ ਉਹ ਇੱਕ ਬੱਸ ਜਿੰਨੇ ਉਹਨੂੰ ਹਿੱਟ ਕੀਤਾ ਤੇ ਉਹ ਨਿਕਲ ਗਈ ਤੇ ਕੁੜੀ ਦੀ ਜਿਹੜੀ ਆ ਉਹ ਡੈਥ ਹੋ ਗਈ ਫਰੇ ਬੜੀ ਹੀ ਇਹ ਸਮਝਦੇ ਆ ਕਿ ਮੰਦਭਾਗੀ ਗੱਲ ਹੈਗੀ ਹੈ ਤੇ ਜਿਹੜੀ ਉਹ ਡੈਥ ਹੋਈ ਹੈ ਅਸੀਂ ਜਿਹੜਾ ਵਾ ਉਹ ਉਹਦੇ ਲਈ ਰਿਪੋਰਟ ਲਿਖਾਈ ਹੈ ਇਸ ਟਾਈਮ ਬੱਸ ਸਟੈਂਡ ਚੌਂਕੀ ਦੇ ਵਿੱਚ ਤੇ ਉਹਨਾਂ ਨੇ ਜਿਹੜਾ ਵਾ ਪਹਿਲੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਹੈ ਕਿ ਐਫ ਆਈ ਆਰ ਲੋਜ ਕਰ ਦਿੱਤੀ ਹੈ ਬਟ ਉਹ ਅਣਪਛਾਤੇ ਆ ਤੇ ਅਸੀਂ ਜਿਹੜਾ ਵਾ ਉਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਆ ਕਿ ਸੀਸੀਟੀਵੀ ਖੰਗਾਲੋ ਕਿਉਂਕਿ ਹਰ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਨੂੰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਵਾ ਘਰ ਘਰ ਆਪਾਂ ਕਹਿ ਸਕਦੇ ਹਰ ਚੌਂਕ ਦੇ ਵਿੱਚ ਇੱਥੇ ਸੀਸੀਟੀਵੀ ਕੈਮਰਾ ਜਿਹੜੇ ਆ ਉਹ ਲਗਾਏ ਗਏ ਆ ਜਿਹਦੇ ਨਾਲ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਸਕਤੇ ਏਡੀ ਵੱਡੀ ਵਾਰਦਾਤ ਹੋਈ ਆ ਹੁਣ ਇੱਥੇ ਇਹ ਚੀਜ਼ ਦੇਖਣ ਵਾਲੀ ਆ ਕਿ ਕਿੰਨਾ ਕੁ ਜਿਹੜਾ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਔਰ ਕਿੰਨਾ ਕੋ ਵਾਕੇ ਹੀ ਅਸਲ ਦੇ ਵਿੱਚ ਉਹ ਹੋ ਰਿਹਾ ਵਾ ਸੀਸੀਟੀਵੀ ਕੈਮਰਾ ਜਿਹਨਾਂ ਦੇ ਚੱਲਦੇ ਨਹੀਂ ਚੱਲਦੇ ਉੱਥੇ ਲੱਗਾ ਹੋਇਆ ਵਾ ਅਸੀਂ ਇਹਨਾਂ ਨੂੰ ਇਹੀ ਗੁਜਾਰਿਸ਼ ਕੀਤੀ ਆ ਕਿ ਇਹਨੂੰ ਵੇਖੋ ਔਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਹ ਰੁਕਣ ਦੀ بجائے ਫਰਸਟ ایڈ ਦੇਣ ਦੀ بجائے ਉਹਨੇ ਦੌੜਨ ਦਾ ਕੰਮ ਕੀਤਾ ਤੇ ਉਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਫਿਰ ਇਸ ਤਰ੍ਹਾਂ ਵਾ ਕਿ ਜੀ ਜੋ ਪਰਿਵਾਰ ਦਾ ਫੈਸਲਾ ਵਾ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਲਾਸ਼ ਦਾ ਸਸਕਾਰ ਨਹੀਂ ਕਰਨਾ ਸਾਡਾ ਤੇ ਬੱਚਾ ਜਿਹੜਾ ਵਾ ਚਲਾ ਗਿਆ ਹਾਂ ਹੁਣ ਜਿਹੜਾ ਵਾ ਪਰਿਵਾਰ ਵੱਲੋਂ ਇਹ ਮੈਸੇਜ ਹੈਗਾ ਵਾ ਮੇਰੇ ਥਰੂ ਕਿ ਅਸੀਂ ਜਿਹੜਾ ਵਾ ਉਹ ਤਰਨਾ ਲਾਲ ਨਹੀਂ ਫਿਰ ਮਜਬੂਰ ਹਾਂ ਜੇ ਇਹਦੇ ਉੱਤੇ ਪੁਲਿਸ ਕਾਰਵਾਈ ਨਹੀਂ ਕਰਦੀ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਰਦਾਰ